NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ, ਇਹ ਜਿਹੜੀ ਬੇਈਂ ਆ, ਹੁਣ ਇਹ ਅਸੀਂ ਪਹੁੰਚ ਗਏ ਹਾਂ ਜੀ, ਜਿਹੜਾ ਨਵਾਂ ਸ਼ਹਿਰ ਤੋਂ ਗੜ੍ਹਸ਼ੰਕਰ ਨੂੰ ਸੜਕ ਜਾਂਦੀ ਹੈ। ਆਹ ਦੇਖੋ, ਬਾਈਪਾਸ ਤੇ ਪੁਲ ਬਣਿਆ ਜਿਹੜਾ। ਸੋ ਇਹਦੇ ਵਿੱਚ ਜਿਹੜਾ ਪਾਣੀ ਜੋ ਕਿ ਬੜੀ ਤੇਜ਼ੀ ਦੇ ਨਾਲ ਆ ਰਿਹਾ ਹੈ। ਹੋਰ ਜੀ, ਸੋ ਇਹ ਜਿਹੜਾ ਕਾਫੀ ਮੁਸ਼ਕਲ ਲੋਕਾਂ ਦੇ ਲਈ ਜਿਹੜਾ ਸਾਬਤ ਹੋ ਰਿਹਾ ਆ। ਕਲਰਾ ਮੁਹੱਲੇ ਵਾਲੇ ਲੋਕਾਂ ਦੇ ਸਾਹ ਸੂਤੇ ਨੇ, ਕਿਉਂਕਿ ਹਰ ਵਾਰੀ ਜਦੋਂ ਵੀ ਪਾਣੀ ਆਉਂਦਾ ਤਾਂ ਉਸ ਕਲਰਾ ਮੁਹੱਲੇ ਵਾਲਿਆਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਆ, ਕਰਨਾ ਪੈਂਦਾ ਆ। ਸੋ ਇਹ ਤੁਸੀਂ ਦੇਖ ਰਹੇ ਹੋ, ਉਹਨਾਂ ਦੀ ਪ੍ਰਸ਼ਾਸਨ ਕੋਲੋਂ ਮੰਗ ਹੈ ਕਿ ਜਿਹੜੀ ਇਹਦੀ ਪ੍ਰੋਪਰ ਸਫਾਈ ਜਿਹੜੀ ਡਰੇਨ ਦੀ ਹੋਣੀ ਚਾਹੀਦੀ ਆ, ਤਾਂ ਕਿ ਕੋਈ ਵੀ ਨੁਕਸਾਨ ਹੋਣ ਤੋਂ ਬਚ ਸਕੇ। ਹਾਂਜੀ, ਇਹ ਪੁਲ ਤੋਂ ਜਾ ਰਿਹਾ ਪਾਣੀ ਜੀ ਡਰੇਨ ਦਾ ਜਿਹੜਾ ਖੰਡ ਮਿੱਲ ਨਵਾਂ ਸ਼ਹਿਰ ਸਾਈਡ ਨੂੰ, ਤੁਸੀਂ ਦੇਖ ਸਕਦੇ ਹੋ। ਕਿਉਂਕਿ ਲੋਕਾਂ ਦਾ ਕਹਿਣਾ ਆ ਕਿ ਇਸ ਡਰੇਨ ਦੀ ਜਿਹੜੀ ਪ੍ਰੋਪਰ ਸਫਾਈ ਨਹੀਂ ਕੀਤੀ, ਜਿਹਦੇ ਕਰਕੇ ਇਹ ਜਿਹੜੀ ਮੁਸ਼ਕਲ ਖੜ੍ਹੀ ਹੋਈ ਆ। ਸੋ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਆ ਲੋਕਾਂ ਦੀ ਕਿ ਜਿਹੜਾ ਹਜੇ ਵੀ ਇਹਦੀ ਜਿਹੜੀ ਸਫਾਈ ਜਿਹੜੀ ਕਰਵਾਈ ਜਾਵੇ, ਤਾਂ ਕਿ ਲੋਕਾਂ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਤੁਸੀਂ ਦੇਖ ਰਹੇ ਹੋ NawanShahr Sargarmiyan ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ। ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਮੈਂ ਹਾਂ ਤੁਹਾਡਾ ਆਪਣਾ ਵਾਸਦੇਵ ਪਰਦੇਸੀ। ਸੋ ਇਹ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀ, ਇਹ ਜਿਹੜਾ ਗੜ੍ਹਸ਼ੰਕਰ ਰੋਡ, ਨਵਾਂ ਸ਼ਹਿਰ ਗੜ੍ਹਸ਼ੰਕਰ ਰੋਡ ਦੇ ਕੋਲ ਜਿਹੜਾ ਪੁਲ ਬਣਿਆ ਆ, ਉਹਦੇ ਨਜ਼ਦੀਕ ਹੈ ਇਹ ਜਿਹੜੀ ਬੇਈਂ, ਉਹਦੇ ਨਾਲ ਨਾਲ ਜਾਂਦੀ ਹੈ। ਇੱਥੇ ਦੇ ਲੋਕਾਂ ਦੇ ਦੱਸਣੇ ਦੇ ਮੁਤਾਬਕ ਇਹ ਕਹਿੰਦੇ ਵੀ ਪਾਣੀ ਜਿਹੜਾ ਹੁਣ ਤੇਜ਼ ਹੋ ਰਿਹਾ ਇਹਦਾ, ਕੱਲ੍ਹ ਪਾਣੀ ਘੱਟ ਸੀਗਾ। ਸੋ ਜਿਹੜਾ ਇੱਥੇ ਪਿੰਡ ਵਾਲਿਆਂ ਦੇ, ਕਿਉਂਕਿ ਨਾਲ ਦੁਰਗਾਪੁਰ ਲੱਗਦਾ, ਇੱਧਰ ਆ ਕਲਰਾ ਮੁਹੱਲਾ ਲੱਗਦਾ ਅਤੇ ਹੋਰ ਜਿਹੜਾ ਬਾਬਾ ਸ਼੍ਰੀ ਚੰਦ ਨਗਰ ਲੱਗਦਾ ਆ, ਬਾਬਾ ਸੈਨ ਭਗਤ ਨਗਰ ਲੱਗਦਾ। ਸੋ ਇਹਦੇ ਵਿੱਚ ਜਿਹੜਾ ਕਾਫੀ ਜਦੋਂ ਵੀ ਕਿਤੇ ਹੜ੍ਹਾਂ ਦੀ ਸਥਿਤੀ ਬਣਦੀ ਹੈ, ਸੋ ਇਹਨਾਂ ਲੋਕਾਂ ਨੂੰ ਕਾਫੀ ਮੁਸ਼ਕਲ ਆਉਂਦੀ ਹੈ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਬੇਈਂ ਦੇ ਉੱਪਰੋਂ ਵੀ ਪਾਣੀ ਭਰ ਗਿਆ ਆ। ਭਾਵੇਂ ਇੱਥੇ ਪ੍ਰਸ਼ਾਸਨ ਨੇ ਸਫਾਈ ਕਰਵਾਈ ਸੀ, ਪਰ ਫਿਰ ਵੀ ਇਸ ਦੇ ਬਾਵਜੂਦ ਵੀ ਜਿਹੜਾ ਪਾਣੀ ਤੁਸੀਂ ਦੇਖ ਰਹੇ ਹੋ ਕਿਵੇਂ ਆਪਣੀ ਸਪੀਡ ਦੇ ਨਾਲ ਜਾ ਰਿਹਾ ਆ। ਸੋ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਮੈਂ ਹਾਂ ਤੁਹਾਡਾ ਆਪਣਾ ਵਾਸਦੇਵ ਪਰਦੇਸੀ, NawanShahr Sargarmiyan YouTube channel ਤੋਂ। ਜਿਵੇਂ ਕਿ ਅਸੀਂ ਤੁਹਾਨੂੰ ਪਿੱਛੇ ਵੀ ਦੱਸ ਚੁੱਕੇ ਹਾਂ ਕਿ ਪਾਣੀ ਦਾ ਬਹਾਵ ਕਾਫੀ ਤੇਜ਼ ਹੈਗਾ ਆ। ਆਹ ਜਿਹੜੀ ਸੜਕ ਹੈ ਤੁਹਾਨੂੰ ਦਿਖਾ ਰਹੇ ਹਾਂ, ਇਹ ਜਿਹੜੀ ਬਾਈਪਾਸ ਤੋਂ ਨਵਾਂ ਸ਼ਹਿਰ ਨੂੰ ਮਿਲਦੀ ਹੈ ਜੀ, ਮਹਿੰਦੀਪੁਰ ਦੇ ਕੋਲੋਂ। ਤੁਸੀਂ ਦੇਖ ਰਹੇ ਹੋ ਇਸ ਸੜਕ ਤੇ ਵੀ ਕਿੰਨਾ ਪਾਣੀ ਆ, ਇੱਕ ਪਾਸੇ ਤੋਂ ਦੂਜੇ ਪਾਸੇ ਨੂੰ ਪਾਣੀ ਜਾ ਰਿਹਾ ਆ। ਸੋ ਇਹ ਤੁਸੀਂ ਦੇਖ ਸਕਦੇ ਆ ਪਾਣੀ ਦਾ ਬਹਾਵ ਕਿਵੇਂ ਤੇਜ਼ ਆ।
ਸੋ ਜਿਹੜਾ ਇਹ ਪਾਣੀ ਆ ਰਿਹਾ, ਇਹਨੇ ਕਲਰਾ ਮੁਹੱਲਾ, ਕਿਉਂਕਿ ਜਿਹੜਾ ਪਾਣੀ ਸਭ ਤੋਂ ਪਹਿਲਾਂ ਕਲਰਾ ਮੁਹੱਲੇ ਵਿੱਚ ਆਉਂਦਾ, ਇਹਦੇ ਨਾਲ ਹੀ ਵਸਦਾ ਪਿੰਡ ਕਲਰਾ ਮੁਹੱਲਾ ਆ। ਸੋ ਨਾਲ ਹੀ ਪਰੇ ਦੁਰਗਾਪੁਰ ਹੈ। ਇਹ ਜਿਹੜੀ ਸੜਕ ਹੈ ਤੁਸੀਂ ਦੇਖ ਰਹੇ ਹੋ, ਬਾਈਪਾਸ ਜਿਹੜਾ ਜਿੱਥੇ ਪੁਲ ਸ਼ੁਰੂ ਹੁੰਦਾ ਆ, ਬਾਈਪਾਸ ਦਾ ਕੋਲ ਇਹ ਜਿਹੜੀ ਪਿੰਡ ਹੈ ਕਲਰਾ ਮੁਹੱਲੇ ਨੂੰ ਜਾਂਦੀ ਹੈ ਨਵੇਂ ਸ਼ਹਿਰ ਵਿੱਚ। ਇਹਦੇ ਉੱਤੇ ਵੀ ਜਿਹੜਾ ਤੁਸੀਂ ਦੇਖ ਰਹੇ ਹੋ ਪਾਣੀ ਕਿਵੇਂ ਭਰਿਆ ਪਿਆ ਆ। ਤੁਸੀਂ ਦੇਖ ਰਹੇ ਹੋ NawanShahr Sargarmiyan ਤੋਂ YouTube channel ਤੇ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ। ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ। ਸੋ ਇਹ ਜਿਹੜਾ ਬਾਈਪਾਸ ਤੋਂ ਅਲਾਚੌਰ ਨੂੰ ਰਸਤਾ ਜਾਂਦਾ ਜੀ, ਬਾਈਪਾਸ ਨਵਾਂ ਸ਼ਹਿਰ ਅਲਾਚੌਰ ਨੂੰ ਰਸਤਾ ਜਾਂਦਾ ਜੀ। ਇਸ ਰਸਤਾ ਵੀ ਜਿਹੜਾ ਦੇਖੋ ਪਾਣੀ ਨਾਲ ਕਿੱਦਾਂ ਭਰ ਗਿਆ ਹੈ, ਮੈਂ ਤੁਹਾਨੂੰ ਦਿਖਾ ਰਿਹਾ। ਪਾਣੀ ਇਹਦੇ ਵਿੱਚ ਜ਼ਿਆਦਾ ਆ ਗਿਆ ਕਿਉਂਕਿ ਇੱਧਰ ਖੇਤ ਹੈ, ਝੋਨੇ ਦੇ ਖੇਤ, ਝੋਨਾ ਬੀਜਿਆ ਸੀ, ਝੋਨਾ ਵੀ ਤਬਾਹ ਹੋ ਗਿਆ ਸਾਰਾ। ਆ ਤੁਸੀਂ ਦੇਖ ਰਹੇ ਹੋ। ਇਹ ਸੜਕ ਜਿਹੜੀ ਜਾ ਰਹੀ ਹੈ ਜੀ ਪਿੰਡ ਅਲਾਚੌਰ ਨੂੰ, ਪਿੰਡ ਅਲਾਚੌਰ ਨੂੰ ਜਾਣ ਵਾਲੀ ਇਸ ਸੜਕ 'ਤੇ ਕਾਫੀ ਬੁਰਾ ਹਾਲ ਹੈ। ਦੇਖੋ ਪਾਣੀ ਕਿੱਦਾਂ ਜਮ੍ਹਾਂ ਹੋਇਆ ਆ। ਸੋ ਇੱਧਰ ਵੀ ਤੁਹਾਨੂੰ ਦਿਖਾ ਦਈਏ ਸਾਰਾ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਹਾਨੂੰ ਅਗਲੀ ਸੜਕ ਅਸੀਂ ਦਿਖਾ ਲਾਂਗੇ ਜੋ ਕਿ ਇਸ ਬਾਈਪਾਸ ਤੋਂ ਪਿੰਡ ਚੂੜਪੁਰ ਨੂੰ ਜਾਂਦੀ ਆ। ਉਹਦੇ ਉੱਤੇ ਵੀ ਕਾਫੀ ਪਾਣੀ ਜਮ੍ਹਾਂ ਹੋ ਗਿਆ ਆ, ਜੋ ਕਿ ਇਹ ਲੋਕਾਂ ਦੇ ਲਈ ਭਾਰੀ ਮੁਸੀਬਤ ਦਾ ਕਾਰਨ ਬਣਿਆ ਹੋਇਆ ਆ। ਜਿਹੜੀ ਸੜਕ ਹੈ ਜੀ ਇਹ ਬਾਈਪਾਸ ਨਵਾਂ ਸ਼ਹਿਰ ਤੋਂ, ਬਾਈਪਾਸ ਨਵਾਂ ਸ਼ਹਿਰ ਜਿਹੜਾ ਉੱਥੋਂ ਇਹ ਜਾਂਦੀ ਹੈ ਜੀ ਪਿੰਡ ਚੂੜਪੁਰ ਨੂੰ ਸੜਕ। ਇਹ ਦੇਖੋ ਇਹ ਵੀ ਕਿਵੇਂ ਪਾਣੀ ਨਾਲ ਭਰੀ ਪਈ ਹੈ। ਸੋ ਇੱਧਰ ਫਸਲ ਜਿਹੜੀ ਝੋਨੇ ਦੀ ਹੈ ਉਹ ਵੀ ਪਾਣੀ ਦੀ ਮਾਰ ਹੇਠ ਹੈ। ਆ ਤੁਸੀਂ ਦੇਖ ਸਕਦੇ ਹੋ ਇਸ ਸੜਕ ਦੇ ਉੱਤੇ ਕਿਵੇਂ ਪਾਣੀ ਦੂਰ ਦੂਰ ਤੱਕ ਨਜ਼ਰ ਆ ਰਿਹਾ ਹੈ। ਇੱਧਰ ਨੂੰ ਆਵਾਜਾਈ ਕਾਫੀ ਮੁਸ਼ਕਲ ਹੈ, ਲੋਕੀ ਨਹੀਂ ਆ ਜਾ ਰਹੇ। ਹਾਂਜੀ, ਇਹ ਉਹ ਸਾਹਮਣੇ ਜਿਹੜਾ ਪਿੰਡ ਦਿਸ ਰਿਹਾ ਹੈ ਉਹ ਪਿੰਡ ਹੈ ਜੀ ਚੂੜਪੁਰ। ਇਹ ਪਿੰਡ ਚੂੜਪੁਰ ਨੂੰ, ਜੋ ਕਿ ਨਵਾਂ ਸ਼ਹਿਰ ਦੇ ਨਜ਼ਦੀਕੀ ਪਿੰਡ ਹੈ, ਉੱਥੇ ਨੂੰ ਇਹ ਸੜਕ ਜਾ ਰਹੀ ਹੈ। ਇਹਦੇ ਉੱਤੇ ਜਿਹੜਾ ਪਾਣੀ, ਬਰਸਾਤੀ ਪਾਣੀ ਜਮ੍ਹਾਂ ਹੋਣ ਦੇ ਨਾਲ, ਕਿਉਂਕਿ ਇਸ ਪਾਸੇ ਤੋਂ, ਸੱਜੇ ਪਾਸੇ ਤੋਂ ਖੱਬੇ ਪਾਸੇ ਵੱਲ ਜਾ ਰਿਹਾ ਹੈ। ਸੋ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ। ਇਹ ਪਿੰਡ ਕੁਲਾਮ ਦੇ ਕੋਲ ਹੈ ਜੀ, ਜਿਹੜੀ ਬਾਈਪਾਸ ਨੂੰ ਕ੍ਰਾਸ ਕਰਕੇ ਡਰੇਨ ਜਿਹੜੀ ਜਾ ਰਹੀ ਆ। ਤੁਸੀਂ ਦੇਖ ਰਹੇ ਹੋ ਪਾਣੀ ਦਾ ਬਹਾਵ। ਆਹ ਜਿਹੜਾ ਸਾਹਮਣੇ ਦਿਸ ਰਿਹਾ ਇਹ ਪਿੰਡ ਕੁਲਾਮ ਹੈ ਜੀ।
ਇਹ ਡਰੇਨ ਜਿਹੜੀ ਹੈ, ਇਹ ਡਰੇਨ ਦਾ ਪਾਣੀ ਇਸ ਜਿਹੜੀ ਇਹ ਬਾਈਪਾਸ ਹੈ ਜੀ, ਬਾਈਪਾਸ ਤੋਂ ਇੱਧਰ ਚੂਹੜਪੁਰ ਪਿੰਡ ਹੈ ਜੀ, ਮੇਰੇ ਦੂਜੇ ਪਾਸੇ ਜਿੱਧਰ ਖੰਭਾ ਨਜ਼ਰ ਆ ਰਿਹਾ ਬਿਜਲੀ ਦਾ। ਸੋ ਇਹ ਜਿਹੜਾ ਉੱਧਰੋਂ ਪਾਣੀ ਆ ਰਿਹਾ ਆ ਤੇ ਜਿਹੜਾ ਇਹ ਪਿੰਡ ਕੁਲਾਮ ਨੂੰ, ਕੁਲਾਮ ਦੇ ਨਜ਼ਦੀਕ ਹੈ ਜੀ ਇਹ ਵੇਈਂ ਜਿਹੜੀ ਤੁਸੀਂ ਦੇਖ ਰਹੇ ਹੋ ਜਿਹੜਾ ਪਾਣੀ ਜਾ ਰਿਹਾ ਆ। ਸੋ ਪਾਣੀ ਦੀ ਸਪੀਡ ਕਾਫੀ ਹੈ। ਇਹ ਜਿਹੜੀ ਵੇਈਂ ਆ ਨਵਾਂ ਸ਼ਹਿਰ ਨੂੰ ਜਾ ਰਹੀ ਹੈ ਬਾਈਪਾਸ ਦੇ ਨਾਲ ਨਾਲ। ਸੋ ਤੁਸੀਂ ਦੇਖ ਰਹੇ ਹੋ NawanShahr Sargarmiyan ਚੈਨਲ ਤੋਂ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ। ਇਹ ਤੁਹਾਨੂੰ ਡਰੇਨ ਦਿਖਾ ਰਹੇ ਹਾਂ ਜੀ। ਇਹ ਜਿਹੜੀ ਹੈ ਆਪਣੇ ਕੁਲਾਮ ਤੋਂ ਜਿਹੜਾ ਬਾਈਪਾਸ ਨੂੰ ਜਿਹੜਾ ਸਿੰਬਲੀ, ਫਗਵਾੜਾ, ਰੂਪਨਗਰ ਵੱਲ ਨੂੰ ਜਿਹੜਾ ਰਸਤਾ ਜਾਂਦਾ ਆ, ਉਸ ਉੱਤੇ ਇਹ ਡਰੇਨ ਪੈਂਦੀ ਹੈ। ਤੁਸੀਂ ਦੇਖ ਰਹੇ ਹੋ ਇਸ ਡਰੇਨ ਦੇ ਵਿੱਚ ਵੀ ਕੋਈ ਵਿਭਾਗ ਵੱਲੋਂ ਸਫਾਈ ਨਹੀਂ ਕੀਤੀ, ਤੁਹਾਨੂੰ ਦਿਖਾ ਰਹੇ ਹਾਂ। ਸੋ ਜਿਹਦੇ ਕਰਕੇ ਕਿਸੇ ਵੇਲੇ ਵੀ ਹੜ੍ਹ ਵਰਗੀ ਸਮੱਸਿਆ ਆ ਸਕਦੀ ਹੈ। ਤੁਸੀਂ ਦੇਖ ਰਹੇ ਹੋ ਕੋਈ ਵੀ ਸਫਾਈ ਨਹੀਂ, ਵੇਈਂ ਦੇ ਵਿੱਚ ਕਿਵੇਂ ਘਾਹ ਬੂਟੀ ਉੱਗੀ ਹੋਈ ਆ। ਪ੍ਰਸ਼ਾਸਨ ਨੇ ਇਸ ਵੱਲ ਸ਼ਾਇਦ ਧਿਆਨ ਹੀ ਨਹੀਂ ਦਿੱਤਾ। ਤੁਸੀਂ ਦੇਖ ਰਹੇ ਹੋ ਪਾਣੀ ਜਾ ਰਿਹਾ ਇਹਦੇ ਵਿੱਚ, ਪਰ ਇੱਥੇ ਅੱਗੇ ਰੁਕਾਵਟਾਂ ਆ ਰਹੀਆਂ ਨੇ ਕਿਉਂਕਿ ਇੱਥੇ ਗੰਦਗੀ ਵੀ ਬਹੁਤ ਫੈਲੀ ਹੋਈ ਹੈ, ਸਫਾਈ ਕੋਈ ਨਹੀਂ ਕੀਤੀ। ਘਾਹ ਦੇਖੋ ਕਿਵੇਂ ਹੋ ਗਿਆ, ਕਈ ਤਰ੍ਹਾਂ ਦੀਆਂ ਜੰਗਲੀ ਬੂਟੀਆਂ ਹੋ ਗਈਆਂ ਆ। ਸੋ ਤੁਹਾਨੂੰ ਇਹ ਵੀ ਦਿਖਾ ਰਹੇ ਹਾਂ ਕਿ ਪਾਣੀ ਵਧਣ ਕਰਕੇ ਜਿਹੜਾ ਖੇਤਾਂ ਦੇ ਵਿੱਚ ਪਾਣੀ ਭਰਿਆ ਹੋਇਆ ਆ। ਖੇਤਾਂ ਦੇ ਵਿੱਚ ਪਾਣੀ ਭਰੇ ਹੋਣ ਕਰਕੇ ਇਹ ਜਿਹੜੀ ਸੜਕ ਤੁਸੀਂ ਦੇਖ ਰਹੇ ਹੋ, ਪਾਣੀ ਆ ਜਿਹੜਾ, ਇਹ ਪਿੰਡ ਕੁਲਾਮ ਨੂੰ ਜਾਂਦਾ ਜੀ ਰਸਤਾ ਬਾਈਪਾਸ ਤੋਂ। ਖੇਤਾਂ ਦੇ ਵਿੱਚ ਪਾਣੀ ਭਰਨ ਕਰਕੇ ਬਰਸਾਤੀ ਪਾਣੀ ਦੇ ਕਾਰਨ ਜਿਹੜਾ ਇਹ ਲਗਭਗ ਅੱਧਾ ਕਿਲੋਮੀਟਰ ਦਾ ਰਸਤਾ ਪਾਣੀ ਦੀ ਲਪੇਟ ਵਿੱਚ ਆਇਆ ਆ। ਇਸੇ ਤਰ੍ਹਾਂ ਤੁਸੀਂ ਦੇਖੋ, ਇੱਧਰੋਂ ਪਾਣੀ ਕ੍ਰਾਸ ਹੋ ਕੇ ਸੜਕ ਤੋਂ ਖੇਤਾਂ ਦੇ ਵਿੱਚ ਜਾ ਰਿਹਾ ਆ, ਜੋ ਕਿ ਫਸਲਾਂ ਦਾ ਭਾਰੀ ਨੁਕਸਾਨ ਹੋ ਰਿਹਾ ਆ। ਸੋ ਲੋਕਾਂ ਦੀ ਮੰਗ ਹੈ ਕਿ ਪ੍ਰਸ਼ਾਸਨ ਇਸ ਵੱਲ ਪਹਿਲਾਂ ਜ਼ਰੂਰ ਧਿਆਨ ਦੇਵੇ, ਜਿਹੜੀ ਵੇਈਂ ਦੀ ਸਫਾਈ ਨਹੀਂ ਕੀਤੀ, ਉਹਦੇ ਵਿੱਚ ਜ਼ਰੂਰ ਇਹ ਸਫਾਈ ਦਾ ਪ੍ਰਬੰਧ ਕਰੇ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਇਹ ਜਿਹੜੀ ਤੁਹਾਨੂੰ ਡਰੇਨ ਦਿਖਾ ਰਹੇ ਹਾਂ, ਬੇਈਂ ਦਿਖਾ ਰਹੇ ਹਾਂ, ਇਹ ਬਰਨਾਲਾ ਕਲਾਂ ਤੋਂ ਜਿਹੜੀ ਚੂਹੜਪੁਰ ਨੂੰ ਬਾਈਪਾਸ ਨੂੰ ਸੜਕ ਮਿਲਦੀ ਹੈ, ਉੱਥੇ ਇਹ ਡਰੇਨ ਹੈ ਜਿਹੜੀ ਕਿ ਇਹ ਇੱਥੋਂ ਹੋ ਕੇ, ਇਸ ਪਿੰਡ ਬਰਨਾਲਾ ਕਲਾਂ ਤੋਂ ਹੋ ਕੇ ਨਵੇਂ ਸ਼ਹਿਰ ਨੂੰ ਜਾਂਦੀ ਹੈ। ਇਸ ਡਰੇਨ ਦੀ ਹਜੇ ਤੱਕ ਕੋਈ ਵੀ ਸਫਾਈ ਨਹੀਂ ਕੀਤੀ, ਕਿਸੇ ਵੀ ਪ੍ਰਸ਼ਾਸਨ ਨੇ ਕੋਈ ਵੀ ਇਸ ਵੱਲ ਧਿਆਨ ਨਹੀਂ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿਵੇਂ ਇਸ ਦੇ ਬੇਈਂ ਦੇ ਵਿੱਚ ਕਿਵੇਂ ਘਾਹ ਬੂਟੀ ਉੱਗੀ ਪਈ ਆ, ਪਾਣੀ ਦੀ ਨਿਕਾਸੀ ਨਹੀਂ ਹੋ ਰਹੀ। ਅਗਰ ਇਹ ਪਾਣੀ ਦੀ ਨਿਕਾਸੀ ਨਹੀਂ ਹੁੰਦੀ ਤਾਂ ਇਸ ਦਾ ਜਿਹੜਾ ਖਤਰਾ ਜਿਹੜਾ ਬਣ ਸਕਦਾ ਆ। ਇਸ ਪਾਸੇ ਵੀ ਤੁਸੀਂ ਦੇਖੋ, ਕਿਸੇ ਪਾਸੇ ਵੀ ਕੋਈ ਸਫਾਈ ਨਹੀਂ ਕੀਤੀ ਗਈ ਡਰੇਨ ਦੀ। ਭਾਵੇਂ ਪ੍ਰਸ਼ਾਸਨ ਇਹ ਦਾਅਵੇ ਕਰ ਰਿਹਾ ਆ, ਡਰੇਨ ਵਿਭਾਗ ਵੀ ਦਾਅਵੇ ਕਰ ਰਿਹਾ ਕਿ ਡਰੇਨ ਦੀ ਸਫਾਈ ਕਰ ਦਿੱਤੀ ਹੈ, ਪਰ ਇਹ ਜਿਹੜੀ ਤੁਹਾਨੂੰ ਡਰੇਨ ਦਿਖਾ ਰਹੇ ਹਾਂ, ਇਹ ਬਰਨਾਲਾ ਕਲਾਂ, ਬਰਨਾਲਾ ਕਲਾਂ ਜੋ ਕਿ ਬਾਈਪਾਸ ਦੇ ਨਾਲ ਇਹ ਡਰੇਨ ਜਾਂਦੀ ਹੈ, ਇਹ ਤੁਹਾਨੂੰ ਦਿਖਾ ਰਹੇ ਹਾਂ। ਸੋ ਪਿੰਡ ਨਿਵਾਸੀਆਂ ਦੀ ਤੇ ਇਲਾਕਾ ਨਿਵਾਸੀਆਂ ਦੀ ਮੰਗ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਇਸ ਦੇ ਵੱਲ ਵੀ ਧਿਆਨ ਦੇਵੇ। ਤੁਸੀਂ ਦੇਖ ਰਹੇ ਹੋ NawanShahr Sargarmiyan ਯੂਟਿਊਬ ਚੈਨਲ ਤੋਂ ਵਾਸਤੇ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।